ਲਓ ਜੀ, ਅੱਜ ਜੰਮੂ ਕਸ਼ਮੀਰ ਤੇ ਹਰਿਆਣਾ ਦੇ ਵਿੱਚ ਚੋਣਾਂ ਦਾ, ਵੋਟਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਹੁਣ ਜੰਮੂ ਕਸ਼ਮੀਰ ਤੇ ਹਰਿਆਣਾ ਦੇ ਵਿੱਚ ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਕੀੜੀਆਂ ਦੇ ਘਰਾਂ 'ਚ ਨਰੈਣ ਆਉਣਗੇ। ਕਿਹੜੀ ਕਿਹੜੀ ਤਰੀਕ ਨੂੰ ਵੋਟਾਂ ਪੈਣਗੀਆਂ ਜੰਮੂ ਕਸ਼ਮੀਰ ਦੇ ਵਿੱਚ ਤੇ ਹਰਿਆਣਾ ਦੇ ਵਿੱਚ, ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਵੀਡੀਓ ਨੂੰ ਸ਼ੇਅਰ ਕਰੀ ਜਾਇਓ। ਦੇਖੋ, ਜੰਮੂ ਕਸ਼ਮੀਰ ਦੇ ਵਿੱਚ ਜਦੋਂ ਦੀ ਧਾਰਾ 370 ਹਟਾਈ ਹੈ, ਉਦੋਂ ਤੋਂ ਉੱਥੇ ਕੋਈ ਚੁਣੀ ਹੋਈ ਸਰਕਾਰ ਨਹੀਂ ਸੀ, ਉੱਥੇ ਵੋਟਾਂ ਹੀ ਨਹੀਂ ਪਈਆਂ ਸੀ, ਕੇਂਦਰ ਸਰਕਾਰ ਨੇ ਵੋਟਾਂ ਪਵਾਈਆਂ ਹੀ ਨਹੀਂ ਸੀ। ਪਰ ਹੁਣ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਬੀਜੇਪੀ ਪਿਛਲੀ ਵਾਰ ਨਾਲੋਂ ਅੱਧੀ ਰਹਿ ਗਈ ਇਸ ਵਾਰ, ਤਾਂ ਇਸ ਵਾਰ ਫਿਰ ਉਹਨਾਂ ਨੂੰ ਲੱਗਿਆ ਕਿ ਜੰਮੂ ਕਸ਼ਮੀਰ ਦੇ ਵਿੱਚ ਵੀ ਚੋਣਾਂ ਕਰਾਉਣੀਆਂ ਚਾਹੀਦੀਆਂ ਨੇ। ਤਾਂ ਹੁਣ ਜੰਮੂ ਕਸ਼ਮੀਰ ਦੇ ਵਿੱਚ ਤੇ ਹਰਿਆਣਾ ਦੇ ਵਿੱਚ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਕਰ ਦਿੱਤਾ ਗਿਆ ਹੈ। 18 ਸਤੰਬਰ ਤੋਂ ਲੈ ਕੇ 1 ਅਕਤੂਬਰ ਤੱਕ ਤਿੰਨ ਗੇੜਾਂ ਦੇ ਵਿੱਚ ਵੋਟਾਂ ਪੈਣਗੀਆਂ। 18 ਸਤੰਬਰ ਨੂੰ ਜੰਮੂ ਕਸ਼ਮੀਰ ਦੇ ਵਿੱਚ ਪਹਿਲੇ ਗੇੜ ਦੀਆਂ ਵੋਟਾਂ ਪੈਣਗੀਆਂ, 25 ਸਤੰਬਰ ਨੂੰ ਜੰਮੂ ਕਸ਼ਮੀਰ ਦੇ ਵਿੱਚ ਦੂਜੇ ਗੇੜ ਦੀਆਂ ਵੋਟਾਂ ਪੈਣਗੀਆਂ ਤੇ 1 ਅਕਤੂਬਰ ਨੂੰ ਜੰਮੂ ਕਸ਼ਮੀਰ ਦੇ ਵਿੱਚ ਤੀਜੇ ਗੇੜ ਦੀਆਂ ਤੇ ਹਰਿਆਣੇ ਦੇ ਵਿੱਚ ਸਾਰੇ ਦਿਨ ਗੇੜ ਦੀਆਂ 1 ਅਕਤੂਬਰ ਨੂੰ ਵੋਟਾਂ ਪੈਣਗੀਆਂ। ਮਤਲਬ ਹਰਿਆਣੇ ਦੀਆਂ ਵੋਟਾਂ ਇੱਕੋ ਗੇੜ 'ਚ 1 ਅਕਤੂਬਰ ਨੂੰ ਹੀ ਪੈਣਗੀਆਂ, ਪਰ ਜੰਮੂ ਕਸ਼ਮੀਰ ਦੇ ਵਿੱਚ ਸੁਰੱਖਿਆ ਦੇ ਮੱਦੇਨਜ਼ਰ ਤਿੰਨ ਗੇੜ ਵੋਟਾਂ ਦੇ ਰੱਖੇ ਗਏ ਨੇ। ਨਤੀਜਾ ਕਿਸ ਦਿਨ ਆਵੇਗਾ? 4 ਅਕਤੂਬਰ ਨੂੰ ਨਤੀਜਾ ਆਵੇਗਾ, ਜਿੰਨੀਆਂ ਥਾਵਾਂ ਤੇ ਵੋਟਾਂ ਪੈਣਗੀਆਂ ਸਾਰੀਆਂ ਦਾ। ਹੁਣ ਅਗਲਾ ਸਵਾਲ, ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ? ਤੇ ਚਾਰ ਵਿਧਾਨ ਸਭਾ ਸੀਟਾਂ ਸੀ ਜਿਹੜੀਆਂ ਪੰਜਾਬ ਦੀਆਂ, ਜਿੱਥੋਂ ਐਮਐਲਏ ਐਮਪੀ ਜਿੱਤ ਚੁੱਕੇ ਨੇ ਤੇ ਉਹ ਐਮਐਲਏ ਦੀਆਂ ਸੀਟਾਂ ਖਾਲੀ ਹੋ ਗਈਆਂ ਨੇ, ਉਹ ਜਿਮਣੀ ਚੋਣਾਂ ਕਦੋਂ ਪੰਜਾਬ ਦੀਆਂ ਚਾਰ ਸੀਟਾਂ ਤੇ ਹੋਣਗੀਆਂ? ਇਹਨਾਂ ਤਰੀਕਾਂ ਦਾ ਐਲਾਨ ਅਜੇ ਨਹੀਂ ਹੋਇਆ। ਪੰਜਾਬ ਦੀਆਂ ਪੰਚਾਇਤੀ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਵੀ ਅਜੇ ਨਹੀਂ ਹੋਇਆ। ਪੂਰਾ ਪੰਜਾਬ ਉਡੀਕ ਰਿਹਾ ਪੰਚਾਇਤੀ ਚੋਣਾਂ ਨੂੰ। ਪੰਚਾਇਤੀ ਚੋਣਾਂ ਬਹੁਤ ਟਾਈਮ ਪਹਿਲਾਂ ਕਰਵਾ ਲੈਣੀਆਂ ਚਾਹੀਦੀਆਂ ਸੀ, ਕਿਉਂਕਿ ਪੰਚਾਇਤਾਂ ਨੂੰ ਭੰਗ ਕੀਤੇ ਕਈ ਮਹੀਨੇ ਬੀਤ ਗਏ ਨੇ, ਪਰ ਪੰਜਾਬ ਸਰਕਾਰ ਪੰਚਾਇਤੀ ਚੋਣਾਂ ਨਹੀਂ ਕਰਵਾ ਰਹੀ। ਸ਼ਾਇਦ ਪੰਜਾਬ ਸਰਕਾਰ ਪਿੰਡਾਂ ਦੇ ਵਿੱਚ ਪਹਿਲਾਂ ਆਪਣਾ ਜਿਹੜਾ ਹੈ ਉਹ ਧੜਿਆਂ ਦਾ ਦਬਦਬਾ ਵਧਾਉਣਾ ਚਾਹੁੰਦੀ ਹੈ, ਉਸ ਤੋਂ ਬਾਅਦ ਚੋਣਾਂ ਕਰਾਉਣਾ ਚਾਹੁੰਦੀ ਹੈ। ਇਹ ਇੱਕ ਵਿਚਾਰ ਹੈ। ਹੁਣ ਦੁਬਾਰਾ ਫੇਰ ਮੈਂ ਤੁਹਾਨੂੰ ਦੱਸ ਦਿਆਂ, ਜੰਮੂ ਕਸ਼ਮੀਰ ਤੇ ਹਰਿਆਣੇ ਦੇ ਵਿੱਚ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋ ਗਿਆ।
18 ਸਤੰਬਰ ਤੋਂ 1 ਅਕਤੂਬਰ ਤੱਕ ਚੋਣਾਂ ਹੋਣਗੀਆਂ ਤਿੰਨ ਗੇੜਾਂ ਦੇ ਵਿੱਚ ਤੇ 4 ਅਕਤੂਬਰ ਨੂੰ ਨਤੀਜਾ ਆਵੇਗਾ। ਹੁਣ ਹਰਿਆਣਾ ਦੇ ਵਿੱਚ ਕੀ ਚੱਲ ਪਿਆ? ਹਰਿਆਣਾ ਦੇ ਵਿੱਚ ਵੋਟਾਂ ਖਿੱਚਣ ਦੇ ਲਈ ਚਾਰਾਜੋਈ ਸ਼ੁਰੂ ਹੋ ਗਈ ਹੈ। ਜਿਹੜੀ ਬੀਜੇਪੀ ਪਹਿਲਾਂ ਹਰਿਆਣਾ 'ਚ ਸਰਕਾਰ ਬਣਾ ਕੇ ਬੈਠੀ ਹੈ, ਉਹਨੇ ਵੀ ਨਵੀਆਂ ਕੁੰਡੀਆਂ ਸੁੱਟ ਦਿੱਤੀਆਂ ਨੇ। ਅੱਜ ਹਰਿਆਣਾ ਦਾ ਮੁੱਖ ਮੰਤਰੀ ਜਿਹੜਾ ਨਾਇਬ ਸਿੰਘ ਸੈਣੀ ਹੈ, ਉਹ ਕਹਿ ਰਿਹਾ ਸੀਗਾ ਵੀ ਅਸੀਂ ਕਿਸਾਨਾਂ ਨੂੰ 2000 ਰੁਪਈਆ ਬੋਨਸ ਦੇ ਰਹੇ ਹਾਂ ਪ੍ਰਤੀ ਕਿੱਲਾ। ਬੋਨਸ ਕਾਹਦਾ ਬੋਨਸ? ਫਸਲ ਨਹੀਂ ਕੋਈ ਆਈ ਹੁਣ, ਉਹ ਬੋਨਸ ਦੇ ਰਹੇ ਨੇ, ਵੋਟਾਂ ਦਾ ਬੋਨਸ। ਵੇਖੋ ਹਰਿਆਣੇ ਵਾਲੇ ਭਰਾਵੋ, ਸੁਚੇਤ ਹੋ ਜੋ, ਇਹ 2-2 4-4 ਹਜ਼ਾਰ ਰੁਪਈਏ ਨੇ ਪਾਰ ਨਹੀਂ ਟਪਾਉਣਾ। ਇਹ ਪਤਾ ਬੀਜੇਪੀ ਨੂੰ ਕਿ ਹਰਿਆਣੇ ਦੇ ਵਿੱਚ ਸਾਡਾ ਮਾਂਜਾ ਵੱਜਿਆ ਪਿਆ, ਪਤਾ ਬੀਜੇਪੀ ਨੂੰ ਕਿ ਹਰਿਆਣੇ ਦੇ ਕਿਸਾਨਾਂ ਨੇ ਸਾਨੂੰ ਵੋਟਾਂ ਨਹੀਂ ਪਾਉਣੀਆਂ। ਇਸ ਕਰਕੇ ਬੀਜੇਪੀ ਦੀ ਹਰਿਆਣਾ ਸਰਕਾਰ ਵੋਟਾਂ ਤੋਂ ਪਹਿਲਾਂ ਪਹਿਲਾਂ, ਜਦੋਂ ਹੁਣ ਚੋਣਾਂ ਦੀਆਂ ਤਰੀਕਾਂ ਆ ਗਈਆਂ, ਤਾਂ ਅੱਜ ਹਰਿਆਣੇ ਦਾ ਮੁੱਖ ਮੰਤਰੀ ਕਿਸਾਨਾਂ ਲਈ ਬੋਨਸ ਐਲਾਨੀ ਜਾਂਦਾ, ਨਾਲੇ ਕਹੀ ਜਾਂਦਾ ਅਸੀਂ ਕਿਸਾਨਾਂ ਲਈ ਬਹੁਤ ਕੁਝ ਕਰਨਾ ਚਾਹੁੰਦੇ ਹਾਂ, ਅਸੀਂ ਕਿਸਾਨਾਂ ਲਈ ਬਹੁਤ ਕੁਝ ਕਰਾਂਗੇ। ਇਹ ਸਭ ਭਾੜਾ, ਜਿਵੇਂ ਮੱਝ ਨੂੰ ਚੋਣ ਤੋਂ ਪਹਿਲਾਂ ਜਿਹੜੇ ਹਰੇ ਹਰੇ ਪੱਠੇ ਥੋੜੇ ਜਿਹੇ ਉਹਦੇ ਅੱਗੇ ਰੱਖੇ ਜਾਂਦੇ ਨੇ, ਉਹ ਭਾੜਾ ਹੁੰਦਾ, ਉਹਨੂੰ ਕਹਿੰਦੇ ਆ ਚਾਟ ਪਾਉਣੀ ਜਾਂ ਭਾੜਾ ਪਾਉਣਾ। ਤਾਂ ਉਹ ਚਾਟ, ਉਹ ਭਾੜਾ ਹੁਣ ਕੰਮ ਨਹੀਂ ਕਰੇਗਾ। ਔਰ ਦੂਜੀਆਂ ਪਾਰਟੀਆਂ ਨੇ ਵੀ ਹਰਿਆਣੇ ਦੇ ਵਿੱਚ ਹੱਥ ਅਜ਼ਮਾਉਣੇ ਸ਼ੁਰੂ ਕਰ ਦਿੱਤੇ ਨੇ। ਆਮ ਆਦਮੀ ਪਾਰਟੀ ਨੇ ਰੈਲੀਆਂ ਸ਼ੁਰੂ ਕਰ ਦਿੱਤੀਆਂ ਆ। ਸਾਡੇ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਇਹ ਵੀ ਹਰਿਆਣੇ 4-5 ਰੈਲੀਆਂ ਪਿਛਲੇ 15 ਕੁ ਦਿਨਾਂ ਚ ਕਰ ਆਏ ਨੇ, ਵੋਟਾਂ ਖਿੱਚਣੀਆਂ ਨੇ। ਆਮ ਆਦਮੀ ਪਾਰਟੀ ਹਰਿਆਣੇ ਕਹਿ ਰਹੀ ਆ ਕਿ ਦਿੱਲੀ ਵੇਖੋ ਅਸੀਂ ਕਿੰਨਾ ਵਧੀਆ ਬਣਾਤਾ ਤੇ ਪੰਜਾਬ ਅਸੀਂ ਪੂਰਾ ਰੰਗਲਾ ਬਣਾਤਾ, ਤੇ ਹੁਣ ਹਰਿਆਣੇ ਦੀ ਵਾਰੀ ਹੈ। ਕਾਂਗਰਸ ਉਹ ਵੀ ਪੂਰਾ ਹੱਥ ਅਜਮਾ ਰਹੀ ਹੈ, ਕਾਂਗਰਸ ਨੇ ਵੀ ਪ੍ਰਚਾਰ ਸ਼ੁਰੂ ਕਰ ਦਿੱਤਾ ਹੋਇਆ ਹਰਿਆਣੇ ਦੇ ਵਿੱਚ। ਤਾਂ ਹੁਣ ਇਸੇ ਕਰਕੇ ਮੈਂ ਕਿਹਾ ਸੀ ਕਿ ਇੱਕ ਗੀਤ ਸੀ ਰਾਜ ਬਰਾੜ ਮਰਹੂਮ ਗਾਇਕ ਦਾ ਕਿ ਝੂਠੇ ਵਾਅਦੇ ਦੇਣ ਵੋਟਾਂ ਲੈਣ ਆਉਣਗੇ, ਹੁਣ ਕੀੜੀਆਂ ਦੇ ਘਰਾਂ 'ਚ ਨਰਾਇਣ ਆਉਣਗੇ। ਤਾਂ ਸੱਚਮੁੱਚ ਹੁਣ ਹਰਿਆਣੇ ਦੇ ਵਿੱਚ ਵੀ, ਜੰਮੂ ਕਸ਼ਮੀਰ ਦੇ ਵਿੱਚ ਵੀ, ਜਿਹੜੇ ਜੰਮੂ ਕਸ਼ਮੀਰ ਨੂੰ ਚੱਜ ਨਾਲ ਕੋਈ ਪੁੱਛਦਾ ਹੀ ਨਹੀਂ, ਉੱਥੋਂ ਦੇ ਲੋਕ ਬਹੁਤ ਵੱਡੀਆਂ ਸਮੱਸਿਆਵਾਂ ਦਾ ਸ਼ਿਕਾਰ ਨੇ। ਉੱਥੇ ਬਹੁਤ ਕੁਝ ਕਰਨਾ ਚਾਹੀਦਾ ਹੈ। ਪਹਾੜੀ ਇਲਾਕਾ ਹੈ ਔਰ ਪਹਾੜੀ ਇਲਾਕੇ ਦੀਆਂ ਵੱਖਰੀਆਂ ਸਮੱਸਿਆਵਾਂ ਨੇ। ਉੱਥੇ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਲੋਕਾਂ ਦੀਆਂ ਵੱਖਰੇ ਕਿਸਮ ਦੀਆਂ ਨੇ, ਉਹਦਾ ਕਦੇ ਵੀ ਹੱਲ ਨਹੀਂ ਕੀਤਾ ਗਿਆ। ਤੇ ਅੱਜ ਜਦੋਂ ਵੋਟਾਂ ਆ ਗਈਆਂ ਨੇ, ਹੁਣ ਸਾਰੀਆਂ ਪਾਰਟੀਆਂ ਜੰਮੂ ਕਸ਼ਮੀਰ ਦੇ ਲੋਕਾਂ 'ਚ ਜਾਣਗੀਆਂ ਤੇ ਉਹਨਾਂ ਨੂੰ ਲੱਕੜ ਦੇ ਮੁੰਡੇ ਦੇਣਗੀਆਂ ਵੀ ਆਹ ਦੇਖੋ, ਅਸੀਂ ਆਹ ਕਰ ਦਿਆਂਗੇ, ਅਸੀਂ ਵਾਹ ਕਰ ਦਿਆਂਗੇ। ਜਿਵੇਂ 2022 ਦੇ ਵਿੱਚ ਸਾਰੀਆਂ ਹੀ ਪਾਰਟੀਆਂ ਨੇ ਪੰਜਾਬ ਦੇ ਲੋਕਾਂ ਨੂੰ ਇਹ ਕਿਹਾ ਸੀ ਕਿ ਅਸੀਂ ਪੰਜਾਬ ਨੂੰ ਆਹ ਬਣਾ ਦਿਆਂਗੇ, ਉਹ ਬਣਾ ਦਿਆਂਗੇ, ਤੇ ਜਿਹਨੇ ਵੱਧ ਕਿਹਾ ਸੀ ਉਹ ਜਿੱਤ ਗਏ। ਜਿੱਤਣ ਤੋਂ ਬਾਅਦ ਆਮ ਆਦਮੀ ਪਾਰਟੀ ਕੀ ਪੰਜਾਬ ਚੋਂ ਨਸ਼ਾ ਖਤਮ ਕਰ ਸਕੀ? ਇਹਦਾ ਜਵਾਬ ਤੁਸੀਂ ਦਿਓ। ਕੀ ਆਮ ਆਦਮੀ ਪੰਜਾਬ ਦੇ ਵਿੱਚੋਂ ਭ੍ਰਿਸ਼ਟਾਚਾਰ ਖਤਮ ਕਰ ਸਕੀ? ਕੀ ਆਮ ਆਦਮੀ ਸਰਕਾਰ ਪੰਜਾਬ ਦੇ ਵਿੱਚੋਂ ਬੇਰੁਜ਼ਗਾਰੀ ਖਤਮ ਕਰ ਸਕੀ? ਕੀ ਆਮ ਆਦਮੀ ਸਰਕਾਰ ਪੰਜਾਬ ਦੇ ਵਿੱਚੋਂ, ਸਰਕਾਰ ਦੇ ਵਿੱਚੋਂ ਵੀਆਈਪੀ ਕਲਚਰ ਖਤਮ ਕਰ ਸਕੀ? ਕੀ ਆਮ ਆਦਮੀ ਪਾਰਟੀ ਦੀ ਸਰਕਾਰ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰ ਸਕੀ? ਕੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀਆਂ ਹੋਰ ਸਮੱਸਿਆਵਾਂ, ਮਹਿੰਗਾਈ ਹੋ ਗਈ, ਕਰਜ਼ੇ ਹੋ ਗਏ, ਉਹਨਾਂ ਦਾ ਹੱਲ ਕਰ ਸਕੀ? ਗਰੀਬੀ ਖਤਮ ਹੋ ਗਈ? ਕੁਝ ਵੀ ਖਤਮ ਨਹੀਂ ਹੋਇਆ। ਉਵੇਂ ਹੀ ਪੂੰਜੀਪਤੀਆਂ ਦੀਆਂ ਨੀਤੀਆਂ ਚੱਲ ਰਹੀਆਂ ਨੇ, ਉਵੇਂ ਹੀ ਅਮੀਰ ਤੇ ਗਰੀਬ ਦਾ ਪਾੜਾ ਲਗਾਤਾਰ ਵੱਧ ਰਿਹਾ ਔਰ ਸਾਰਾ ਕੁਝ ਉਸੇ ਤਰ੍ਹਾਂ ਹੀ ਸਾਰੀਆਂ ਥਾਵਾਂ ਤੇ ਚੱਲਦਾ ਰਹਿੰਦਾ। ਜਦੋਂ ਤੱਕ ਸਿਸਟਮ ਨਹੀਂ ਬਦਲਿਆ ਜਾਂਦਾ, ਉਦੋਂ ਤੱਕ ਬੰਦੇ ਬਦਲਣ ਨਾਲ ਕਦੇ ਸਰਕਾਰਾਂ ਨਹੀਂ ਬਦਲਿਆ ਕਰਦੀਆਂ। ਸੋ ਹੁਣ ਚੋਣਾਂ ਦਾ ਐਲਾਨ ਹਰਿਆਣਾ ਦੇ ਵਿੱਚ ਤੇ ਜਿਹੜਾ ਜੰਮੂ ਤੇ ਕਸ਼ਮੀਰ ਦੇ ਵਿੱਚ ਕੀਤਾ ਗਿਆ। ਪਹਿਲੀ ਚੋਣਾਂ 18 ਸਤੰਬਰ ਨੂੰ ਹੋਣਗੀਆਂ, ਦੂਜਾ ਗੇੜ 25 ਸਤੰਬਰ ਨੂੰ ਤੇ ਤੀਜਾ ਗੇੜ 1 ਅਕਤੂਬਰ ਨੂੰ। ਤਿੰਨ ਗੇੜਾਂ ਦੇ ਵਿੱਚ ਚੋਣਾਂ ਹੋਣੀਆਂ ਨੇ ਔਰ 4 ਅਕਤੂਬਰ ਨੂੰ ਨਤੀਜਾ ਆਵੇਗਾ। ਇੱਥੇ ਨਾਲ ਦੀ ਨਾਲ ਸਰਕਾਰ ਨੂੰ ਬੇਨਤੀ ਹੈ ਕਿ ਹੁਣ ਪੰਜਾਬ ਦੀਆਂ ਪੰਚਾਇਤੀ ਚੋਣਾਂ ਵੀ ਕਰਾ ਲਓ, ਬਹੁਤ ਟਾਈਮ ਹੋ ਗਿਆ। ਹੁਣ ਤਾਂ ਪੰਜਾਬ ਸਰਕਾਰ ਨੇ ਹਾਈ ਕੋਰਟ ਦੇ ਵਿੱਚ ਜਾ ਕੇ ਵੀ ਇਹ ਕਹਿ ਦਿੱਤਾ, ਮੰਨ ਲਿਆ ਕਿ ਅਸੀਂ ਅਗਲੇ ਮਹੀਨੇ ਪੰਜਾਬ 'ਚ ਪੰਚਾਇਤੀ ਚੋਣਾਂ ਕਰਾ ਦਿਆਂਗੇ, ਪਰ ਅਜੇ ਤੱਕ ਪੰਚਾਇਤੀ ਚੋਣਾਂ ਦੀ ਕੋਈ ਤਰੀਕ, ਕੋਈ ਡੇਟ ਅਨਾਉਂਸ ਨਹੀਂ ਕੀਤੀ। ਸੋ ਲੋਕ ਉਡੀਕ ਰਹੇ ਨੇ। ਬਹੁਤ ਸਾਰੇ ਲੋਕਾਂ ਦੇ ਜਿਹੜੇ ਪੰਚਾਇਤਾਂ ਨਾਲ ਜੁੜੇ ਕੰਮ ਨੇ, ਉਹ ਰੁਕੇ ਹੋਏ ਨੇ। ਪਰ ਇੱਥੇ ਇੱਕ ਹੋਰ ਵੀ ਗੱਲ ਹੈ, ਇਸ ਵਾਰ ਮਿੱਤਰੋ ਸਰਪੰਚ ਉਹਨਾਂ ਨੂੰ ਨਾ ਚੁਣਿਓ ਜਿਹੜੇ ਚੌਧਰ ਦੇ ਭੁੱਖੇ ਘੜਾਮ ਚੌਧਰੀ ਨੇ ਜਾਂ ਜਿਹੜੇ ਇਸ ਕਰਕੇ ਸਰਪੰਚ ਬਣਦੇ ਨੇ। ਉਹ ਇੱਕ ਗੀਤ ਆਇਆ ਸੀ ਰਾਜ ਬਰਾੜ ਦਾ, ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ। ਜਿਨ੍ਹਾਂ ਨੇ ਐਸ ਕਰਕੇ ਸਰਪੰਚ ਬਣਨਾ, ਉਹਨਾਂ ਨੂੰ ਪਛਾਣ ਕਰ ਲਿਓ, ਪਾਸੇ ਧੱਕ ਦਿਓ। ਸਰਪੰਚ ਨੇ 5 ਸਾਲ ਪਿੰਡ ਦਾ ਸਰਪੰਚ ਰਹਿਣਾ ਹੁੰਦਾ। ਜਿਹੜੇ ਚੰਗਾ ਕੰਮ ਕਰਦੇ ਨੇ ਉਹਨਾਂ ਨੂੰ ਸਲਾਮ, ਤੇ ਜਿਹੜੇ ਥਾਣੇ ਦੇ ਦਲਾਲ ਬਣ ਜਾਂਦੇ ਨੇ ਇਧਰੋਂ ਲੜਾ ਲਿਆ, ਫਿਰ ਰਾਜੀਨਾਮਾ ਕਰਾ ਲਿਆ ਤੇ ਫਿਰ ਵਿੱਚੋਂ ਰਾਜੀ ਦੋਵਾਂ ਧਿਰਾਂ ਨੂੰ ਕਰਾ ਕੇ ਤੇ ਨਾਵਾਂ ਆਪ ਰੱਖ ਲਿਆ। ਅੱਧਾ ਕੁ ਨਾਵਾਂ ਪੁਲਿਸ ਵਾਲਿਆਂ ਨੂੰ ਦਵਾਤਾ, ਅੱਧਾ ਨਾਵਾਂ ਆਪ ਰੱਖ ਲਿਆ ਤੇ ਦੋਵੇਂ ਘਰਾਂ ਨੂੰ ਰਾਜੀ ਕਰਕੇ ਘਰ ਭੇਜਤਾ ਤੇ ਉਹਨੂੰ ਕਹਿ ਦਿੱਤਾ ਰਾਜੀਨਾਮਾ ਹੋ ਗਿਆ। ਸੋ ਜਿਹੜੇ ਇਹੋ ਜਿਹੇ ਬੰਦੇ ਨੇ, ਉਹਨਾਂ ਨੂੰ ਸਰਪੰਚ ਨਾ ਬਣਾਇਓ, ਪਛਾਣ ਕਰਿਓ। ਸੋ ਚੋਣਾਂ ਆ ਜਿਹੜੀਆਂ ਸਿਰ ਤੇ ਆ ਗਈਆਂ ਨੇ ਹਰਿਆਣੇ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ, ਇਹਨਾਂ 'ਚ ਕੁਝ ਨਵਾਂ ਨਹੀਂ ਹੋਣਾ, ਉਹੀਓ ਕੁਝ ਹੋਣਾ ਜਿਹੜਾ ਪਹਿਲਾਂ ਹੁੰਦਾ ਰਿਹਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ, ਮੇਰੇ ਨਾਲ ਕੈਮਰੇ ਤੇ ਜਗਮੀਤ ਸਿੰਘ। ਬਹੁਤ ਮਿਹਰਬਾਨੀ।